ਕਹਿੰਦੇ ਕਿਸਾਨਾਂ ਦੇ ਨਾਲ ਖੜੀ ਹੈ ਮਾਨ ਸਰਕਾਰ।
ਗਿੱਧਾ ਪਾ ਕੇ ਚੱਲ ਜਾਂਦੇ ਆਂ ਦੀ ਲੰਘਦੇ ਰੋਜ਼ ਆ ਤੇ ਇਹੋ ਹੱਥ ਜੋੜ ਕੇ ਚੱਲ ਜਾਂਦੇ ਆ। ਜਦੋਂ ਸਿੱਧਾ ਹੀ ਹੋਈਦਾ ਨਾ ਵੀ ਲੀਡਰ ਆ ਰਿਹਾ ਵਾ ਤੇ ਅੱਖਾਂ ਅੱਖਾਂ ਸਾਫ਼ ਕਰੀਦੀਆਂ, ਉਹਨੇ ਚਿਰ ਨੂੰ ਇਹੋ ਹੱਥ ਜੋੜ ਕੇ ਤੇ ਐਂ ਜਾਂਦਾ ਹੀ, ਕਦੀ ਐ ਨਿਕਲ ਜਾਂਦਾ।
ਹਾਂ, ਵੀ ਉਹ ਹੱਥ ਜੋੜਨ ਦਾ ਮਤਲਬ ਕੀ ਹੁੰਦਾ ਉਹ?
ਹਾਂ ਵੀ ਆਏ ਆ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਨਾਲ ਟਾਈਮ ਪਾਸ ਹੋ ਜਾਂਦਾ।
ਹੋ ਗਿਆ ਕਿ ਜਦੋਂ ਲੰਘ ਤੇ ਹੋ ਗਿਆ। ਅਸੀਂ ਅੱਜ ਵੀ ਝਾੜੂ ਨਾਲ ਤੇ ਅੱਗੇ ਵੀ ਝਾੜੂ ਨਹੀਂ ਆ।
ਅੱਗੇ ਵੀ ਝਾੜੂ ਨਾਲ ਹੀ।
ਹਾਂ,
ਤੇ ਫਿਰ
ਝਾੜੂ ਨਹੀਂ ਰਹਿਣਾ।
ਤੇ ਰਹਿਣਾ ਵੀ ਝਾੜੂ ਨਾਲ ਹੀ ਆ। ਪਰ ਜਦੋਂ ਮਿਲਦਾ ਕੱਖ ਨਹੀਂ, ਰੋਣਾ ਤੇ ਅਸੀਂ ਮਾਂ ਨੂੰ ਹੀ ਰੋਣਾ ਵਾ, ਪੁੱਤ ਨੇ ਵੀ ਮਾਂ ਦੁੱਧ ਦੇ
ਤੇ ਮਾਂ ਕਿਵੇਂ ਪਿਛਲੀ ਤੇਈ ਦੇ ਵਿੱਚ ਮਾਂ ਨੇ ਦੁੱਧ ਦਿੱਤਾ ਸੀ,
ਦਿੱਤਾ ਸੀ, ਪਰ ਲੜਾਈ ਪਾ ਕੇ ਦਿੱਤਾ ਯਾਰ, ਕਿਤੇ ਉਹਨਾਂ ਵੀ ਨਹੀਂ ਦਿੱਤਾ।
ਜਿਹੜਾ ਵੀਹ ਵੀਹ ਹਜ਼ਾਰ ਕਿਹਾ ਉਮੀਦ ਹੈ ਆਊਗਾ,
ਉਹ ਆਊਗਾ ਤੇ ਫੇਰ ਹੀ ਉਹ ਕੋਈ ਪਟਵਾਰੀਆਂ ਖਾ ਜਾਣਾ, ਕੋਈ ਕੰਨਗੋਂ ਖਾ ਜਾਣਾ, ਕੋਈ ਇਹਨਾਂ ਖਾ ਜਾਣਾ।
ਅੱਛਾ, ਅਠਾਹਠ ਜਿਹੜਾ ਜਿਹੜਾ ਅਠਾਹਠ ਸੌ
ਸਾਨੂੰ ਅਠਾਹਠ ਸੌ ਹੀ ਮਿਲਣਾ ਵਾ, ਫੇਰ
ਉਹ ਅਠਾਹਠ ਸੌ ਨਾਲ ਤੁਹਾਡਾ ਕੋਈ ਹੱਲ ਹੋ ਜੂ ਇਹਦਾ?
ਸਾਡਾ ਕੁਛ ਨਹੀਂ ਹੱਲ ਹੋਣਾ ਉਹਦੇ ਨਾਲ ਜੀ।
ਆਜਾ
ਹਾਂ, ਇਹਨਾਂ ਖੰਡ ਪੱਤੀ ਆ ਜਾਊਗੀ, ਚਾਹ ਚ ਪੀ ਲਾਂਗੇ ਸਿਆਲ ਚ।
ਆਜਾ, ਕੀ ਤਾਂ ਵੀਹ ਵੀਹ ਹਜ਼ਾਰ ਕਰਤਾ, ਖੁਸ਼ ਹੋਵੋਗੇ।
ਵੇਖੋ ਜੀ, ਜਦੋਂ ਆਊਗਾ ਸਾਡੀ ਜੇਬ 'ਚ ਉਦੋਂ ਹੀ ਪਤਾ ਲੱਗੂ ਸਾਨੂੰ। ਤੇ
ਉਹ ਤਾਂ ਕਹਿੰਦਾ ਰੇਤ ਵੀ ਤੁਹਾਡੀ, ਵੀਹ ਵੀਹ ਹਜ਼ਾਰ ਵੀ ਤੁਹਾਡਾ।
ਰੇਤ ਤੇ ਉਹਨਾਂ ਚਿਰ ਸਾਡੀ ਆ ਜਿੰਨਾ ਚਿਰ ਵਿੱਚ ਪਾਣੀ ਆ।
ਹੂੰ
ਜੋ ਪਾਣੀ ਸੁੱਕ ਗਿਆ ਉਦੋਂ ਸਰਕਾਰ ਦੀ ਆ। ਉਦੋਂ ਕੀ ਕਰਨਾ ਵਾ? ਉਦੋਂ ਤੇ ਇੱਥੇ ਪਰਚੀਆਂ ਲੱਗਣੀਆਂ ਵਾ। ਜਦੋਂ ਸਾਡਾ ਮੰਨ ਲਓ ਕੋਈ ਘੁੜਕਾ ਟਿੱਪਰ ਜਾਊਗਾ ਰੋਡ ਤੇ, ਉੱਥੇ ਮੈਨਿਕ ਅਫਸਰ ਬੈਠੇ ਆ, ਉਹ ਜੁਰਮਾਨਾ ਪਾਉਣਗੇ ਸੰਦ ਦਾ, ਜੇ ਚਾਰ ਲੱਖ ਦਾ ਦੋ ਲੱਖ ਲੈਣਗੇ।
ਉਹਨੇ ਕਿਹਾ ਸੀ ਬੱਕਰੀ ਮੁਰਗੀ ਸਭ ਦੇ ਮੁਆਵਜ਼ੇ ਮਿਲਣਗੇ।
ਤੇ ਦੁੱਕਾ ਤੇ ਕਿਸੇ ਦਾ ਮਿਲਿਆ ਨਹੀਂ ਨਾ ਬੱਕਰੀ।
ਬੱਕਰੀ ਮੁਰਗੀ ਵਾਲਿਆਂ ਨੂੰ ਤਾਂ ਮਿਲੇ ਹੀ ਨੇ ਨਾ ਮੁਆਵਜ਼ੇ, ਜਿਨ੍ਹਾਂ ਦੀ ਬੱਕਰੀ ਮਰ ਗਈ, ਮੁਰਗੀ ਰੁੜ ਗਈ, ਜਿਨ੍ਹਾਂ ਦੇ ਆਂਡੇ ਰੁੜ ਗਏ,
ਆਹੋ, ਛਿਆਹਠ ਸੌ ਰੁਪਈਆ ਇੰਨੇ ਕੁ ਦਾ ਹੀ ਆਉਂਦਾ ਮਾਲ ਏ, ਉਹ ਮਿਲਿਆ ਵਾ ਜ਼ਰੂਰ। ਕੁਕੜੀ ਇੰਨੇ ਕੁ ਦੀ ਆਉਂਦੀ, ਕੁੱਕੜ ਛੇ ਸੱਤ ਸੌ ਦਾ ਕੁੱਕੜ ਆਉਂਦਾ ਹਜ਼ਾਰ ਦਾ, ਤੇ ਬੱਕਰੀ ਜਿਹੜੀ ਉਹ ਪੰਜ ਹਜ਼ਾਰ ਦੀ ਆ ਜਾਂਦੀ, ਛੇ ਹਜ਼ਾਰ ਦੀ ਆ ਜਾਂਦੀ।
ਹਾਂ
ਇਹ ਤੇ ਮਾਕੇ ਮਿਲਿਆ।
ਮਿਲਾ ਕੇ
ਤੇ ਜੱਟ ਨੂੰ ਕੁਛ ਨਹੀਂ ਮਿਲਣਾ। ਇਹ ਤੇ ਸਰਕਾਰ ਸਿਰਫ ਇੱਕ ਆਪਦੀ ਪਾਲਿਸੀ ਚਲਾਉਣ ਡਈ ਆ ਵੀ ਅਸੀਂ ਕਿਸਾਨਾਂ ਨੂੰ ਕਹਿ ਤਾ, ਭਗਵੰਤ ਨਾ ਮਾਨ ਨੇ ਕਹਿ ਤਾ।
ਹੂੰ
ਕਹਿਣ ਕੂਣ ਦੀਆਂ ਗੱਲਾਂ ਵਾ, ਕਰਨਾ ਕੁੱਖ ਨਹੀਂ ਗਾ ਇਹਨਾਂ ਨੇ।
ਉਹ ਤਾਂ ਕਹਿੰਦਾ ਮਾਲੋ ਮਾਲ ਹੋ ਜਾਣੇ ਕਿਸਾਨ ਜਦੋਂ ਰੇਤ ਆਪ ਵੇਚਣ।
ਮੈਂ ਕਿਹਾ ਜੇ ਤੁਸੀਂ ਇੱਥੇ ਹੀ ਜੇ ਇੱਥੇ ਅਸੀਂ ਇੱਥੇ ਤੁਸੀਂ ਆ, ਵੇਖ ਹੀ ਲੈਣਾ ਤੁਸੀਂ ਮਾਲੋ ਮਾਲ ਕੌਣ ਹੁੰਦਾ, ਸਰਕਾਰ ਹੁੰਦੀ ਕਿ ਅਸੀਂ ਹੁੰਦੇ ਆ।
ਹਾਂ ਚੱਲ ਇੱਕ ਗੱਲ ਹੈਗੀ ਆ, ਬੀਬੀਆਂ ਦਾ ਚਾਲੀ ਚਾਲੀ ਹਜ਼ਾਰ ਭਗਵੰਤ ਮਾਨ ਨਹੀਂ ਖੜਾ, ਉਹ ਉਹ ਤੁਹਾਡਾ ਤਾਂ ਚਾਲੀ ਚਾਲੀ ਹਜ਼ਾਰ ਆਊਗਾ, ਹਜ਼ਾਰ ਹਜ਼ਾਰ ਰੁਪਇਆ ਮਹੀਨਾ ਕਿਹਾ ਸੀ।
ਮਾਰੇ ਸਾਥੋਂ ਸਾਂਭਣ ਨੀ ਜਾਂਦੇ ਤੇ ਉਦੋਂ ਦੇ ਤੁਰੇ ਆਉਂਦੇ।
ਅੱਛਾ
ਬਾਰਾਂ ਦੇ ਵਿੱਚ ਮਿਲਿਆ ਸੀ ਸਾਨੂੰ ਅੱਠ ਹਜ਼ਾਰ ਰੁਪਈਆ ਮੁਆਵਜ਼ਾ, ਉੱਨੀ ਦੇ ਵਿੱਚ ਮਿਲਿਆ ਸੀ ਸਾਨੂੰ ਬਾਰਾਂ ਹਜ਼ਾਰ ਰੁਪਈਆ ਮੁਆਵਜ਼ਾ, ਠੀਕ ਆ ਜੀ। ਤੇ ਜਦੋਂ ਸਾਡੀ ਸਰਕਾਰ ਆਈ ਤੇਈ ਦੀ, ਉਦੋਂ ਸਾਨੂੰ ਮਿਲਿਆ ਅਠਾਹਠ ਸੌ ਰੁਪਈਆ।
ਉਹ ਵੀ ਅਠਾਹਠ ਸੌ ਕਹਿੰਦੇ ਸੈਂਟਰ ਵੱਲੋਂ ਹੀ ਆਇਆ।
ਉਹ ਸੈਂਟਰ ਵੱਲੋਂ ਆਇਆ ਵਾ। ਫਿਰ ਉਹਦੇ ਵਿੱਚ ਇਹ ਹੀ ਸਰਕਾਰ ਦੀ ਪਾਲਿਸੀ ਵੀ ਪੰਜਾਂ ਕਿੱਲਿਆਂ ਤੋਂ ਉੱਤੇ ਮੁਆਵਜ਼ਾ ਨਹੀਂ ਕਿਸਾਨ ਨੂੰ ਦੇਣਾ।
ਹੂੰ
ਸਾਡਾ ਪੰਦਰਾਂ ਕਿੱਲੇ, ਸਾਨੂੰ ਦਸਾਂ ਕਿੱਲਿਆਂ ਦਾ ਮਿਲਿਆ ਸੀ ਉਦੋਂ।
ਐਤਕੀ ਤਾਂ ਵੀਹ ਵੀਹ ਹਜ਼ਾਰ ਕਰਤਾ, ਖੁਸ਼ ਹੋਵੋਗੇ।
ਵੇਖੋ ਜੀ, ਜਦੋਂ ਆਊਗਾ ਸਾਡੀ ਜੇਬ 'ਚ ਉਦੋਂ ਹੀ ਪਤਾ ਲੱਗੂ ਸਾਨੂੰ। ਤੇ
ਉਹ ਤਾਂ ਕਹਿੰਦਾ ਰੇਤ ਵੀ ਤੁਹਾਡੀ, ਵੀਹ ਵੀਹ ਹਜ਼ਾਰ ਵੀ ਤੁਹਾਡਾ।
ਰੇਤ ਤੇ ਉਹਨਾਂ ਚਿਰ ਸਾਡੀ ਆ ਜਿੰਨਾ ਚਿਰ ਵਿੱਚ ਪਾਣੀ ਆ।
ਹੂੰ
ਜੋ ਪਾਣੀ ਸੁੱਕ ਗਿਆ ਉਦੋਂ ਸਰਕਾਰ ਦੀ ਆ।
ਉਹਨਾਂ ਚਿਰ ਦਾ।
ਅੱਛਾ, ਰੇਤ ਦੋ ਹਜ਼ਾਰ ਤੇਈ ਚ ਵੀ ਚੜੀ ਹੋਊਗੀ,
ਹਾਂਜੀ
ਹੂੰ
ਉਦੋਂ ਫਿਰ ਸਰਕਾਰ ਇਕੱਠੀ ਕਰਕੇ ਲੈ ਗਈ ਰੇਤ ਇਹ?
ਹਾਂਜੀ।
ਉਦੋਂ ਇਕੱਠੀ ਕੀਤੀ ਰੇਤ ਕਿਸੇ?
ਉਦੋਂ ਕੀ ਕਰਨਾ ਵਾ, ਉਦੋਂ ਤੇ ਇੱਥੇ ਪਰਚੀਆਂ ਲੱਗਣੀਆਂ ਵਾ। ਜਦੋਂ ਸਾਡਾ ਮੰਨ ਲਓ ਕੋਈ ਘੁੜਕਾ ਟਿੱਪਰ ਜਾਊਗਾ ਰੋਡ ਤੇ, ਉੱਥੇ ਮੈਨਿਕ ਅਫਸਰ ਬੈਠੇ ਆ, ਉਹ ਜੁਰਮਾਨਾ ਪਾਉਣਗੇ ਸੰਦ ਦਾ, ਜੇ ਚਾਰ ਲੱਖ ਦਾ ਦੋ ਲੱਖ ਲੈਣਗੇ ਤੇ ਫਿਰ ਐ ਵਧੀਆ।
ਹੂੰ ਹੂੰ ਹੂੰ
ਫਿਰ ਜਾਓ ਆਪਦੇ ਘਰ ਨੂੰ।
ਹਾਂਜੀ।
ਮਤਲਬ ਤੁਹਾਨੂੰ ਯਕੀਨ ਨਹੀਂ ਹਜੇ ਸਰਕਾਰ ਦੀ ਜਿਸ ਦਾ ਰੇਤ ਜਿਸ ਦੀ ਖੇਤ ਪਾਲਿਸੀ ਤੇ ਹੈ?
ਉਹ ਵੇਖੋ ਜੀ, ਤੁਹਾਨੂੰ ਵੀ ਪਤਾ ਵਾ ਵੀ ਕਿੰਨੀ ਤਰੀਕ ਦਿੱਤੀ ਉਹਨਾਂ, ਪੰਦਰਾਂ ਨਵੰਬਰ ਦਿੱਤੀ ਖਰੇ।
ਹਾਂ ਹਾਂ
ਠੀਕ ਹੈ ਜੀ, ਤੇ ਪੰਦਰਾਂ ਨਵੰਬਰ ਨੂੰ ਤਾਂ ਵੈਸੇ ਪਾਣੀ ਖਤਮ ਨਹੀਂ ਹੋਣਾ।
ਹੂੰ
ਸਰਕਾਰ ਕਿੱਥੋਂ ਲੈ ਜੂ ਕਿਸਾਨ ਭੈਲੀ ਰੇਤਾ ਕੱਢ ਕੇ? ਹੁਣ ਤੇ ਵੈਸੇ ਪਾਣੀ ਜ਼ਿਆਦਾ ਵਾਲੇ ਜੀ, ਹਾਲੇ ਕੋਈ ਨਹੀਂਗਾ, ਇਹਦੇ ਸਰਕਾਰ ਨੇ ਆਪ ਹੀ ਚੁੱਕਣੀ ਆ।
ਹੂੰ ਹਾਂਜੀ।
ਕਹਿਣ ਦੀਆਂ ਗੱਲਾਂ ਵਾ ਵੀ ਸਰਕਾਰ ਇਹ ਜਿਹੜੀ ਰੇਤਾ ਵਾ ਜੱਟ ਕੱਢੂਗਾ, ਜੱਟ ਨੂੰ ਕੁਛ ਨਹੀਂ ਮਿਲਣਾ।
ਹੂੰ
ਇਹ ਤੇ ਸਰਕਾਰ ਸਿਰਫ ਇੱਕ ਆਪਦੀ ਪਾਲਿਸੀ ਚਲਾਉਣ ਡਈ ਆ ਵੀ ਅਸੀਂ ਕਿਸਾਨਾਂ ਨੂੰ ਕਹਿ ਤਾ, ਭਗਵੰਤ ਨਾ ਮਾਨ ਨੇ ਕਹਿ ਤਾ।
ਹੂੰ
ਕਹਿਣ ਕੂਣ ਦੀਆਂ ਗੱਲਾਂ ਵਾ, ਕਰਨਾ ਕੁੱਖ ਨਹੀਂ ਗਾ ਇਹਨਾਂ ਨੇ।
ਨਹੀਂ, ਉਹ ਤਾਂ ਕਹਿੰਦਾ ਮਾਲੋ ਮਾਲ ਹੋ ਜਾਣੇ ਕਿਸਾਨ ਜਦੋਂ ਰੇਤ ਆਪ ਵੇਚਣ।
ਮੈਂ ਕਿਹਾ ਜੇ ਤੁਸੀਂ ਇੱਥੇ ਹੀ ਜੇ ਇੱਥੇ ਅਸੀਂ ਇੱਥੇ ਤੁਸੀਂ ਆ, ਵੇਖ ਹੀ ਲੈਣਾ ਤਾਂ ਮਾਲੋ ਮਾਲ ਕੌਣ ਹੁੰਦਾ, ਸਰਕਾਰ ਹੁੰਦੀ ਕਿ ਅਸੀਂ ਹੁੰਦੇ ਆ।
ਹਾਂ ਹਾਂ
ਇਹ ਤੇ ਉਹ ਤੇ ਆਪਾਂ ਕਹਿਣ ਦੀਆਂ ਗੱਲਾਂ ਵਾ।
ਨਹੀਂ, ਉਹ ਪਿਛਲੀ ਵਾਰੀ ਉਹਨੇ ਕਿਹਾ ਸੀ ਬੱਕਰੀ ਮੁਰਗੀ ਸਭ ਦੇ ਮੁਆਵਜ਼ੇ ਮਿਲਣਗੇ।
ਤੇ ਦੁੱਕਾ ਤੇ ਕਿਸੇ ਦਾ ਮਿਲਿਆ ਨਹੀਂ ਨਾ ਬੱਕਰੀ।
ਬੱਕਰੀ ਮੁਰਗੀ ਵਾਲਿਆਂ ਨੂੰ ਤਾਂ ਮਿਲੇ ਹੀ ਨੇ ਨਾ ਮੁਆਵਜ਼ੇ, ਜਿਨ੍ਹਾਂ ਦੀ ਬੱਕਰੀ ਮਰ ਗਈ, ਮੁਰਗੀ ਰੁੜ ਗਈ, ਜਿਨ੍ਹਾਂ ਦੇ ਆਂਡੇ ਰੁੜ ਗਏ।
ਆਹੋ ਛਿਆਹਠ ਸੌ ਰੁਪਈਆ ਇੰਨੇ ਕੁ ਦਾ ਹੀ ਆਉਂਦਾ ਮਾਲ, ਏ ਉਹ ਮਿਲਿਆ ਵਾ ਜ਼ਰੂਰ। ਕੁਕੜੀ ਇੰਨੇ ਕੁ ਦੀ ਆਉਂਦੀ, ਕੁੱਕੜ ਛੇ ਸੱਤ ਸੌ ਦਾ ਕੁੱਕੜ ਆਉਂਦਾ ਹਜ਼ਾਰ ਦਾ, ਤੇ ਬੱਕਰੀ ਵਾਲੀ ਪੰਜ ਹਜ਼ਾਰ ਦੀ ਆ ਜਾਂਦੀ, ਛੇ ਹਜ਼ਾਰ ਦੀ ਆ ਜਾਂਦੀ।
ਹਾਂ,
ਇਹ ਤੇ ਮਾਕੇ ਮਿਲਿਆ।
ਮਿਲਾ ਕੇ ਇੱਕ ਬੱਕਰੀ ਇੱਕ ਕੁੱਕੜ ਦੇ ਦੇ ਦੇ।
ਮਤਲਬ ਜਿਹੜੀ ਗੱਲ ਕਹੀ ਉਹ ਕੀਤੀ।
ਆਹੋ ਚਲੋ ਕਰਤੀ। ਤੇ ਜਿਹੜਾ ਆ ਕਿਸਾਨਾਂ ਦਾ ਹੋਇਆ ਇਹ ਕਿੰਨੇ ਕਰਨਾ ਵਾ, ਇਹ ਵੀ ਕਰਨਾ ਚਾਹੀਦਾ ਨਾ।
ਹਾਂ, ਉਹ ਤਾਂ ਕਹਿੰਦੇ ਕਿਸਾਨਾਂ ਦੇ ਨਾਲ ਖੜੀ ਹੈ ਮਾਨ ਸਰਕਾਰ।
ਗਿੱਧਾ ਪਾ ਕੇ ਚੱਲ ਜਾਂਦੇ ਜਾਂਦੀ ਲੰਘਦੇ ਰੋਜ਼ ਆ, ਤੇ ਇਹੋ ਹੱਥ ਜੋੜ ਕੇ ਚੱਲ ਜਾਂਦੇ ਆ।
ਹਾਂ,
ਅੱਛਾ, ਪਿੱਛੋਂ ਜਦੋਂ ਦੋ
ਘੱਟਾ ਪਾਉਣ ਆਉਂਦੇ ਆ ਜੀ, ਘੱਟਾ ਪਾਉਣ ਆਉਂਦੇ, ਘੱਟਾ ਪਾ ਕੇ ਚੱਲ ਜਾਂਦੇ।
ਅੱਛਾ, ਲਵੇੜ ਕੇ ਤੁਰ ਜਾਂਦੇ ਆ।
ਖਲ ਦੀ ਬੋਰੀ ਤੇ ਦਿੱਤੀ ਨਹੀਂ ਕਿਸੇ ਨੇ।
ਜਦੋਂ ਨੂੰ ਲੰਘ ਜਦੋਂ ਨੂੰ ਪਤਾ ਲੱਗਦਾ ਉਦੋਂ ਅੱਖਾਂ ਚੋਂ ਰੇਤਾ ਰੂਤਾ ਨਿਕਲਦਾ, ਉਹ ਲੀਡਰ ਲੰਘ ਜਾਂਦਾ ਹੋਊਗਾ, ਉਦੋਂ ਨਿਕਲ ਜਾਂਦਾ।
ਹਾਂ ਉਦੋਂ ਨਿਕਲ ਜਾਂਦਾ। ਹਾਂ ਜਦੋਂ ਸਿੱਧਾ ਹੀ ਹੋਈਦਾ ਨਾ ਵੀ ਲੀਡਰ ਆ ਰਿਹਾ ਵਾ, ਤੇ ਅੱਖਾਂ ਅੱਖਾਂ ਸਾਫ਼ ਕਰੀਦੀਆਂ, ਉਹਨੇ ਚਿਰ ਨੂੰ ਐ ਹੱਥ ਜੋੜ ਕੇ ਤੇ ਐਂ ਜਾਂਦਾ ਹੀ, ਕਦੀ ਐ ਨਿਕਲ ਜਾਂਦਾ।
ਹੂੰ ਹਾਂ, ਵੀ ਉਹ ਹੱਥ ਹੱਥ ਜੋੜਨ ਦਾ ਮਤਲਬ ਕੀ?
ਭੀੜ ਭੀੜ ਇਕੱਠੀ ਕਰਕੇ ਜਾਂਦਾ ਕਿ ਨਿਕਲ।
ਹਾਂ, ਹੱਥ ਜੋੜਨ ਦਾ ਮਤਲਬ ਕੀ ਹੁੰਦਾ ਉਹ?
ਹਾਂ ਵੀ ਆਏ ਆ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਨਾਲ ਟਾਈਮ ਪਾਸ ਹੋ ਜਾਂਦਾ।
ਹੋ ਗਿਆ ਕਿ ਜਦੋਂ ਲੰਘ ਤੇ ਹੋ ਗਿਆ।
ਸਤਿ ਸ੍ਰੀ ਅਕਾਲ ਨਾਲ ਫੀਡ ਆ ਜਾਂਦੀ ਪਸ਼ੂਆਂ ਦੀ।
ਇਹ ਤਾਂ ਤੁਹਾਨੂੰ ਪਤਾ ਹੋਊਗਾ ਹੁਣ ਆ ਜਾਂਦੀ ਕਿ ਨਹੀਂ ਆ ਜਾਂਦੀ, ਜਾਂ ਉਹਨਾਂ ਨੂੰ ਪਤਾ ਹੋਊਗਾ, ਸਾਨੂੰ ਤੇ ਕੁਛ ਮਿਲਿਆ ਨਹੀਂ ਅਜੇ ਤੱਕ।
ਹੂੰ
ਪਿਛਲੇ ਸਰਕ ਤੇਈ ਦੇ ਵਿੱਚ ਲੜਾਈ ਪਾ ਕੇ ਚਲੇ ਗਿਆ, ਉਦੋਂ ਆਹ ਮੋਤਬਰ ਹੁੰਦਾ ਸੀ ਮਨਜੀਤ ਸਿੰਘ।
ਹਾਂ ਹਾਂ, ਇਹ ਝਾੜੂ ਨਾ ਹੁੰਦਾ ਸੀਗਾ
ਆ ਹੁਣ ਵੀ ਝਾੜੂ ਨਹੀਂ ਆ, ਹੁਣ ਕਿਤੇ ਪਾਸੇ ਥੋੜੀ ਆ।
ਤੇ ਫਿਰ ਸਰਕਾਰ ਨੂੰ ਮਾੜਾ ਕਹੀ ਜਾਂਦਾ ਹੁਣ, ਇਹ ਕਹਿੰਦਾ ਸਾਨੂੰ।
ਤਾਂ ਸਰਕਾਰ ਜਦੋਂ ਦਿੱਤਾ ਹੀ ਕੱਖ ਨਹੀਂ ਸਰਕਾਰ ਨੂੰ, ਹੁਣ ਫੁੱਲੀਆਂ ਪਾਈਏ ਦੱਸ।
ਹੂੰ, ਤੁਸੀਂ ਵੀ ਝਾੜੂ ਨਾ ਹੁੰਦੇ ਸੀ?
ਤੇ ਹੋਰ ਅਸੀਂ ਵੀ ਝਾੜੂ ਨਹੀਂ ਆ, ਅਸੀਂ ਅੱਜ ਵੀ ਝਾੜੂ ਨਾਲ ਤੇ ਅੱਗੇ ਵੀ ਝਾੜੂ ਨਹੀਂ ਆ।
ਅੱਛਾ, ਅੱਗੇ ਵੀ ਝਾੜੂ ਨਾਲ ਹੀ ਆ।
ਹਾਂ
ਤੇ ਫਿਰ
ਝਾੜੂ ਨਹੀਂ ਰਹਿਣਾ।
ਤੇ ਰਹਿਣਾ ਵੀ ਝਾੜੂ ਨਾਲ ਹੀ ਆ।
ਠੀਕ ਹੈ।
ਪਰ ਜਦੋਂ ਮਿਲਦਾ ਕੱਖ ਨਹੀਂ, ਰੋਣਾ ਤੇ ਅਸੀਂ ਮਾਂ ਨੂੰ ਹੀ ਰੋਣਾ ਵਾ, ਪੁੱਤ ਨੇ ਵੀ ਮਾਂ ਦੁੱਧ ਦੇ,
ਅੱਛਾ,
ਕਿਹਨੂੰ ਰੋਊਗਾ?
ਤੇ ਮਾਂ ਕਿਵੇਂ ਪਿਛਲੀ ਤੇਈ ਦੇ ਵਿੱਚ ਮਾਂ ਨੇ ਦੁੱਧ ਦਿੱਤਾ ਸੀ?
ਦਿੱਤਾ ਸੀ ਪਰ ਲੜਾਈ ਪਾ ਕੇ ਦਿੱਤਾ ਯਾਰ, ਕਿਤੇ ਉਹਨਾਂ ਵੀ ਨਹੀਂ ਦਿੱਤਾ।
ਐਤਕੀ ਤਾਂ ਮਾਂ ਕਹਿੰਦੀ ਦੁੱਧ ਨਾਲ ਰੇਤਾ ਵੀ ਖਾ ਲਓ।
ਉਹ ਤਾਂ ਪਤਾ ਗੱਲ ਕੀ, ਉਹ ਤਾਂ ਤੁਹਾਨੂੰ ਦੱਸਿਆ ਵੀ ਹੱਥ ਜੋੜ ਕੇ ਨਿਕਲ ਜਾਂਦੇ, ਖਲੋਂਦੇ ਹੀ ਨਹੀਂ ਸਾਡੇ ਕੋਲ ਤੇ ਵੀ ਇਹ ਕੋਈ ਕੋਈ ਬੋਲ ਨਾ ਦੇਣ।
ਹਾਂ
ਤਾਂ ਸਾਨੂੰ ਤਾਂ ਭਾਈ ਜ- ਸਾਨੂੰ ਡੀਜ਼ਲ ਚਾਹੀਦਾ ਵਾ, ਡੀਏਪੀ ਚਾਹੀਦੀ ਆ, ਬੀਜ ਚਾਹੀਦਾ ਵਾ, ਸਾਨੂੰ ਦੇ ਦੇ, ਅਸੀਂ ਫੇਰ ਵੋਟਾਂ ਪਾ ਦਾਂਗੇ।
ਹੂੰ ਹੂੰ ਜਿਹੜਾ ਵੀਹ ਵੀਹ ਹਜ਼ਾਰ ਕਿਆ ਉਮੀਦ ਹੈ ਆਊਗਾ?
ਉਹ ਆਊਗਾ ਤਾਂ ਫੇਰ ਹੀ, ਉਹ ਕੋਈ ਪਟਵਾਰੀਆਂ ਖਾ ਜਾਣਾ, ਕੋਈ ਕੰਨਗੋਂ ਖਾ ਜਾਣਾ, ਕੋਈ ਇਹਨਾਂ ਖਾ ਜਾਣਾ।
ਅੱਛਾ, ਅਠਾਹਠ ਜਿਹੜਾ ਦੋ ਹਜ਼ਾਰ ਜਿਹੜਾ ਅਠਾਹਠ ਸੌ ਦੋ ਹਜ਼ਾਰ ਤੇਈ ਚ ਮਿਲਿਆ ਸੀ, ਉਹ ਚੋਂ ਵੀ ਪਟਵਾਰੀਆਂ ਨੇ ਖਾਦੇ ਪੈਸੇ, ਸਿੱਧੇ ਮਿਲੇ ਆ ਉਹ।
ਸਾਨੂੰ ਅਠਾਹਠ ਸੌ ਹੀ ਮਿਲਣਾ ਵਾ ਫੇਰ। ਹਾਂ, ਨਹੀਂ, ਉਹ ਸਿੱਧਾ ਮਿਲਿਆ, ਉਹ ਸਿੱਧੇ ਮਿਲੇ।
ਇਹ ਅਠਾਹਠ ਸੌ ਜਿਹੜਾ ਮਤਲਬ ਆਊਗਾ, ਉਹ ਅਠਾਹਠ ਸੌ ਨਾਲ ਤੁਹਾਡਾ ਕੋਈ ਹੱਲ ਹੋ ਜੂ ਇਹਦਾ?
ਸਾਡਾ ਕੁਛ ਨਹੀਂ ਹੱਲ ਹੋਣਾ ਉਹਦੇ ਨਾਲ ਜੀ।
ਆਜਾ
ਹਾਂ, ਇਹਨਾਂ ਖੰਡ ਪੱਤੀ ਆ ਜਾਊਗੀ, ਚਾਹ ਚੁ ਪੀ ਲਾਂਗੇ ਸਿਆਲ ਚ।
ਆਜਾ, ਕੈ ਕੈਨੇਡਾ ਜੋ ਕੇ ਤੁਰੇ ਫਿਰੋਗੇ? ਹੈਂ,
ਪੰਜੀਰੀ ਜੋਗੇ ਪੈਸੇ ਤੁਹਾਨੂੰ ਰੇਤੇ ਚੋਂ ਬਣ ਜਾਣੇ ਨੇ।
ਹਾਂਜੀ ਹਾਂਜੀ।
ਹਾਂ, ਇਹ ਵੀ ਬਾਈ ਲੱਗਦਾ ਝਾੜੂ ਵਾਲੇ ਆ ਹਨਾ?
ਹਾਂ, ਇਹ ਵੀ ਝਾੜੂ ਵਾਲੇ ਆ, ਸਾਰੇ ਝਾੜੂ ਵਾਲੇ ਬੈਠੇ ਆ।
ਇਹ ਵੀ ਝਾੜੂ ਵਾਲੇ ਲੱਗਦੇ, ਸਾਰੇ ਝਾੜੂ ਵਾਲੇ ਆ। ਉਹ ਔਖੇ ਹੋਈ ਜਾਂਦੇ ਆ, ਨਾਲੇ ਤੁਸੀਂ ਖੁਦ ਝਾੜੂ ਵਾਲੇ ਹੋ ਕੇ ਬੋਲੀ ਜਾਂਦੇ ਆ, ਔਖੇ ਜਿਹੇ ਹੋਈ ਜਾਂਦੇ ਆ, ਉਹ ਵਾਰੀ ਵਾਰੀ ਉਹਨੂੰ ਟੋਕੀ ਜਾਂਦੇ।
ਉਹ ਤਾਂ ਹੀ ਕਰਕੇ ਔਖੇ ਹੋਈ ਜਾਂਦੇ ਆ ਨਾ ਵੀ ਅਸੀਂ ਸੱਚ ਬੋਲਣਾ ਵਾ।
ਇਹ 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 ਪਿੱਛੇ ਛੜਾ ਕੇ ਤੇਈ ਚ
ਨਹੀਂ ਨਹੀਂ, ਪਿੱਛਾ ਨਹੀਂ ਕਿਸੇ ਨੇ ਛਡਾਇਆ।
ਨਾ
ਨਹੀਂ, ਅਸੀਂ ਝਾੜੂ ਤੋਂ ਨਹੀਂ ਪਿੱਛੇ
ਇਹ ਇੱਥੋਂ ਕਹਿੰਦੇ ਚਲੇ ਗਏ ਉਦੋਂ
ਵੀ ਇੱਥੋਂ ਇਹਨਾਂ ਝਾੜੂ ਤੋਂ ਨਹੀਂ, ਇੱਥੋਂ ਚਲੇ ਗਏ ਕਹਿੰਦੇ ਸੀ।
ਇਹ ਇੱਥੋਂ ਭੱਜ ਕੇ ਗਏ ਆ ਜਦੋਂ ਇਹਨਾਂ ਦਾ ਵਿਚਾਰਿਆਂ ਦਾ ਨੁਕਸਾਨ ਹੋ ਗਿਆ, ਸੌ ਕਿੱਲਾ ਪੈਲੀ ਸੀ ਇਹਨਾਂ ਕੋਲ।
ਉਦੋਂ ਚਲੇ ਗਏ।
ਹੋਇਆ ਕਾਹਤੋਂ ਦੱਸ ਦੇ, ਹੋਇਆ ਕਾ ਹੋਇਆ ਭਗਵੰਤ ਮਾਨ ਦੇ ਪੰਦਰਾਂ ਹਜ਼ਾਰ ਨਾਲ ਹੋਇਆ।
ਹੋਇਆ ਪਾਣੀ ਤੋਂ ਹੋਇਆ ਕਾ।
ਕਿਵੇਂ?
ਭਗਵੰਤ ਮਾਨ ਨੇ ਪੰਦਰਾਂ ਹਜ਼ਾਰ ਦਾ ਐਲਾਨ ਕਰਤਾ ਤੇ ਸਾਡਾ ਜਿਹੜਾ ਮਾਲਕ ਸੀ ਪੈਲੀ ਵਾਲਾ, ਅਸੀਂ ਠੇਕੇ ਤੇ ਆਏ ਸੀ, ਉਹਨੂੰ ਉਹਦੇ ਦਿਮਾਗ ਹਿੱਲ ਗਿਆ ਛੇ ਛੇ ਦੇ ਵੀ ਮੈਨੂੰ ਤਾਂ ਪੰਦਰਾਂ ਲੱਖ ਮਿਲ ਜਾਣਾ ਸੌ ਕਿੱਲੇ ਦਾ।
ਹੂੰ ਹੂੰ ਹਾਂ
ਉਹਨੂੰ ਪੱਕੀ ਜ਼ਮੀਨ ਦਾ ਦੋ ਲੱਖ ਚਾਲੀ ਹਜ਼ਾਰ ਮਿਲਿਆ, ਸਿਰ 'ਚ ਸੁਆਹ ਪਈ ਉਹਦੇ।
ਹੂੰ
ਅਸੀਂ ਤੇ ਇਸ ਕਰਕੇ ਛੱਡ ਕੇ ਚਲੇ ਗਏ, ਸਾਡਾ ਲਿਖਤੀ ਠੇਕਾ ਕੀਤਾ ਹੋਇਆ ਉਹਦੇ ਨਾਲ।
ਮੈਂ ਤੁਹਾਨੂੰ ਹੀ ਭਜਾਉਣ ਵਾਲਾ ਭਗਵੰਤ ਮਾਨ ਹੀ ਹੈ ਇੱਥੋਂ, ਹੈਂ।
ਭਗਵੰਤ ਮਾਨ ਨਹੀਂ, ਸਾਨੂੰ ਸਾਡਾ ਰਿਸ਼ਤੇਦਾਰ ਪੈਲੀ ਵਾਲਾ
ਪੈਲੀ ਵਾਲਾ ਕਹਿੰਦਾ ਮੈਂ ਮੁਆਵਜ਼ਾ ਮੈਂ ਲੈਣਾ
ਤੁਸੀਂ ਕਿਹਾ ਤਾਂ ਹੈਗਾ।
ਉਹ ਮੁਆਵਜ਼ਾ ਲੈਣ ਲਈ ਆਕੜ ਗਿਆ ਵੀ ਮੈਂ ਮੁਆਵਜ਼ਾ ਲੈਣਾ। ਉਹਨੇ ਸਾਨੂੰ ਖਾਤੇ ਨਹੀਂ ਦੇਣ ਤੇ ਆਪਦੇ ਦੇ ਲੈ।
ਹਾਂ,
ਉਹਨੂੰ ਮਿਲਿਆ ਦੋ ਲੱਖ ਚਾਲੀ ਹਜ਼ਾਰ, ਪੈਲੀ ਪੈਂਤੀ ਕਿੱਲੇ ਉਹਦੇ ਉੱਧਰ ਰੁੜ ਗਏ ਸੀ ਪੂਰੀ ਤਰ੍ਹਾਂ ਹੀ। ਤੇ ਉਹ ਚਲੋ ਅਸੀਂ ਤਾਂ ਉਹਨੂੰ ਦੁਖੀ ਹੋ ਕੇ ਇਹ ਕਹਿ ਕੇ ਗਏ ਸੀ ਵੀ ਸਾਨੂੰ ਕੋਈ ਫਰਕ ਨਹੀਂ ਪੈਣਾ, ਤਾਂ ਤੈਨੂੰ ਇਦਾਂ ਦਾ ਹੀ ਰਹਿਣਾ, ਉਹ ਉਦਾਂ ਦਾ ਹੀ ਰਹਿ ਗਿਆ, ਸਾਨੂੰ ਕੋਈ ਫਰਕ ਨਹੀਂ।
ਆ ਨਹੀਂ ਚੱਲ ਇੱਕ ਗੱਲ ਹੈਗੀ ਆ, ਬੀਬੀਆਂ ਦਾ ਚਾਲੀ ਚਾਲੀ ਹਜ਼ਾਰ ਭਗਵੰਤ ਮਾਨ ਨਹੀਂ ਖੜਾ, ਉਹ ਉਹ ਤੁਹਾਡਾ ਤਾਂ ਚਾਲੀ ਚਾਲੀ ਹਜ਼ਾਰ ਆਊਗਾ, ਹਜ਼ਾਰ ਹਜ਼ਾਰ ਰੁਪਇਆ ਮਹੀਨਾ ਕਿਹਾ ਸੀ।
ਮਾਰੇ ਸਾਥੋਂ ਸਾਂਭੇ ਨੀ ਜਾਂਦੇ ਤੇ ਉਦੋਂ ਦੇ ਤੁਰੇ ਆਉਂਦੇ, ਬੀਬੀਆਂ ਤਾਂ ਸਾਂਭੇ ਨਹੀਂ ਜਾਂਦੇ।
ਆਇਆ ਆਇਆ
ਆ ਝੂਠੇ ਸ਼ੋਸ਼ੇ ਜਿੰਨੇ ਮਰਜ਼ੀ ਕਰੀ ਜਾਣ।
ਬੇਬੇ, ਪੁੱਤ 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 ਤੇਰਾ ਝਾੜੂ ਵਾਲਾ ਕਹਿੰਦੇ,
ਨਹੀਂ, ਉਹ ਹਜ਼ਾਰ ਹਜ਼ਾਰ ਆਇਆ ਨਹੀਂ ਹੈ,
ਹਾਂ,
ਪੁੱਤ ਪੁੱਤ ਆਗੂ ਰਿਹਾ ਹੈਗਾ ਤੁਹਾਡੇ ਹਲਕੇ 'ਚ,
ਉਹ ਹੁਣ ਸੱਤਾ ਦੇਣੀ।
ਅੱਗ ਅੱਗ ਵਾਲਿਆਂ ਨੂੰ ਛਿੱਤਰ ਹੀ ਪੈਂਦੇ ਹੁੰਦੇ ਆ।
ਆਗੂ ਨੂੰ
ਅੱਗ ਵਾਲਿਆਂ ਨੂੰ ਕੁਛ ਨਹੀਂ ਮਿਲਦਾ, ਉਹ ਲੋਕਾਂ ਨੂੰ ਵਰਤਾਉਣ ਵਾਲੇ ਹੁੰਦੇ ਆ।
ਹੂੰ ਹੂੰ ਹੂੰ
ਆਪਦੇ ਘਰ ਬਾਰੇ ਨਹੀਂ ਸੋਚਦਾ ਹੁੰਦਾ ਕੋਈ ਵੀ ਵੀ ਮੈਨੂੰ ਬਾਹਰੋਂ ਸੋਭਾ ਮਿਲੇ। ਆਨੇ ਨਾ ਨੇ ਘਰ ਭਾਵੇਂ ਆਪਣੀ ਛਿੱਤਰੀ ਵੱਜੀ ਰਹੇ, ਕੋਈ ਗੱਲ ਨਹੀਂ ਗੀ। ਤੇ ਪਰ ਉਹਨੇ ਹਜ਼ਾਰ ਹਜ਼ਾਰ ਰੁਪਇਆ ਦੇ ਕੇ ਕਈ ਕੁਛ ਕੀਤਾ, ਉਹਨੇ ਮਿਲਿਆ ਤਾਂ ਕੱਖ ਵੀ ਨਹੀਂ ਕਿਸੇ ਨੂੰ।
ਹੂੰ
ਇਹੋ ਕੁਛ ਹੀ ਆ। ਚਲੋ ਮਾਂ ਨੂੰ ਮਹਾਰਾਜ ਦੇਣ ਵਾਲਾ, ਉਤਲੇ ਨੇ ਦੇਣਾ, ਬੰਦਾ ਕੌਣ ਹੁੰਦਾ ਦੇਣ ਵਾਲਾ?
ਹੂੰ।
ਕਹਿੰਦਾ ਦਊਂਗਾ ਜ਼ਰੂਰ, ਚਾਹੇ ਵੋਟਾਂ ਦੇ ਨੇੜੇ ਆ ਕੇ ਦੇਵਾਂ।
ਆਹੋ, ਜਦੋਂ ਦਊਂਗਾ, ਜਦੋਂ ਉਹਦੀ ਕ- ਵੀ ਖਤਮ ਹੋ ਗਿਆ ਉਹ, ਉਦੋਂ ਦੇਊਗਾ, ਦੋ ਕੋਈ ਦੇ ਮੁੜ ਕੇ ਬਸ ਤਾਂ ਚਲੋ ਬਸ ਚਲੋ।